ਆਪਣੇ ਅਤੇ ਆਪਣੇ ਪਰਿਵਾਰ ਦੇ ਚੰਗੇ ਭਵਿੱਖ ਦੇ ਲਈ ਕਈ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਵਿਦੇਸ਼ਾਂ ਤੋਂ ਕਈ ਅਜਿਹੀਆਂ ਮੰਦਭਾਗੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਨੂੰ ਸੁਣ ਕੇ ਹਰ ਇੱਕ ਦਾ ਦਿਲ ਹੈ ਜਿਹੜਾ ਪਸੀਜ ਜਾਂਦਾ ਹੈ। ਤਾਂ ਘਰ ਦੇ ਮਾੜੇ ਹਾਲਾਤਾਂ ਨੂੰ ਦੇਖਦਿਆਂ ਇੱਕ ਭਲਵਾਨ 1 ਸਾਲ ਪਹਿਲਾਂ ਸਾਊਦੀ ਅਰਬ ਗਿਆ ਸੀ, ਪਰ ਹੁਣ ਸਾਊਦੀ ਅਰਬ 'ਚ ਉਸਦੀ ਹਾਰਟ ਅਟੈਕ ਨਾਲ ਜਾਨ ਚਲੀ ਗਈ ਹੈ। ਤਾਂ ਆਪਣੇ ਪੁੱਤ ਦੀ ਮੌਤ ਦੀ ਖਬਰ ਸੁਣ ਕੇ ਪਰਿਵਾਰਕ ਮੈਂਬਰਾਂ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਤਾਂ 18 ਦਿਨਾਂ ਬਾਅਦ ਪਹਿਲ ਚੈਰੀਟੇਬਲ ਟਰਸਟ ਦੀ ਮਦਦ ਦੇ ਨਾਲ ਮ੍ਰਿਤਕ ਦੀ ਲਾਸ਼ ਉਸਦੇ ਜੱਦੀ ਪਿੰਡ ਪਹੁੰਚੀ ਹੈ। ਤਾਂ ਆਪਣੇ ਜਵਾਨ ਪੁੱਤ ਦੀ ਲਾਸ਼ ਦੇਖ ਕੇ ਪਰਿਵਾਰਕ ਮੈਂਬਰਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਉੱਥੇ ਹੀ ਪਿੰਡ 'ਚ ਸੋਗ ਦੀ ਲਹਿਰ ਦੌੜ ਗਈ। ਤਾਂ ਰੋਜੀ ਰੋਟੀ ਕਮਾਉਣ ਲਈ ਪੰਜਾਬ ਦੇ ਕਈ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਰ ਉੱਥੇ ਵੀ ਉਹਨਾਂ ਦੇ ਨਾਲ ਕਈ ਵਾਰ ਅਜਿਹੇ ਹਾਦਸੇ ਹੋ ਜਾਂਦੇ ਨੇ ਕਿ ਉਹ ਦੁਬਾਰਾ ਆਪਣੀ ਮਿੱਟੀ ਦੇ ਵਿੱਚ ਵਾਪਸ ਨਹੀਂ ਆ ਪਾਉਂਦੇ। ਇਸੇ ਤਰ੍ਹਾਂ ਦਾ ਹੀ ਮਾਮਲਾ ਸਾਹਮਣੇ ਆਇਆ ਹੈ ਗੁਰਦਾਸਪੁਰ ਦੇ ਪਿੰਡ ਕੋਟਲੀ ਸੂਰਤ ਮੱਲੀ ਤੋਂ, ਜਿੱਥੋਂ ਦੇ ਇੱਕ ਗਰੀਬ ਪਰਿਵਾਰ ਦਾ 27 ਸਾਲਾ ਨੌਜਵਾਨ ਗਗਨਦੀਪ ਸਿੰਘ ਰੋਜੀ ਰੋਟੀ ਕਮਾਉਣ ਦੇ ਲਈ 1 ਸਾਲ ਪਹਿਲਾਂ ਸਾਊਦੀ ਅਰਬ ਗਿਆ ਸੀ, ਜਿਸ ਦੀ ਉੱਥੇ ਕਰੀਬ 18 ਦਿਨ ਪਹਿਲਾਂ ਹਾਰਟ ਅਟੈਕ ਦੇ ਨਾਲ ਜਾਨ ਚਲੀ ਗਈ ਹੈ। ਤਾਂ ਜਦੋਂ ਇਹ ਖਬਰ ਪਰਿਵਾਰ ਨੂੰ ਮਿਲੀ ਤਾਂ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਜਿੰਦਾ ਪੁੱਤ ਵਾਪਸ ਨਹੀਂ ਆਇਆ, ਪਰ ਪੁੱਤ ਦੀ ਲਾਸ਼ ਹੈ ਜਿਹੜੀ ਹੁਣ ਵਾਪਸ ਪਹੁੰਚੀ ਹੈ। ਤਾਂ 18 ਦਿਨਾਂ ਬਾਅਦ ਦੁਬਈ 'ਚ ਬੈਠੇ ਕਾਰੋਬਾਰੀ ਅਤੇ ਸਮਾਜ ਸੇਵੀ ਜੋਗਿੰਦਰ ਸਲਾਰੀਆ ਵੱਲੋਂ ਇਸ ਪਰਿਵਾਰ ਦੀ ਮਦਦ ਕੀਤੀ ਗਈ ਹੈ ਤੇ ਮ੍ਰਿਤਕ ਨੌਜਵਾਨ ਦੀ ਲਾਸ਼ ਹੈ ਜਿਹੜੀ ਅੱਜ ਭਾਰਤ ਭੇਜੀ ਗਈ ਅਤੇ ਜੱਦੀ ਪਿੰਡ ਦੇ ਵਿੱਚ ਜਿਵੇਂ ਹੀ ਮ੍ਰਿਤਕ ਦੇਹ ਪਹੁੰਚਦੀ ਹੈ ਤਾਂ ਪੂਰੇ ਪਰਿਵਾਰ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਉੱਥੇ ਹੀ ਮ੍ਰਿਤਕ ਗਗਨਦੀਪ ਸਿੰਘ ਦੇ ਮਾਪਿਆਂ ਨੇ ਦੱਸਿਆ ਕਿ ਹਾਲੇ ਤਾਂ ਪੁੱਤ ਦੇ ਜੋ ਰੀਝਾਂ ਸਨ, ਜੋ ਚਾਅ ਸਨ, ਉਹ ਵੀ ਪੂਰੇ ਨਹੀਂ ਹੋਏ, ਤਾਂ ਇਹ ਦੁੱਖ ਭਰੀ ਖਬਰ ਉਹਨਾਂ ਨੂੰ ਮਿਲੀ ਹੈ। ਤਾਂ ਇਸ ਤੋਂ ਵੱਡਾ ਦੁਖਾਂਤ ਸਾਡੇ ਲਈ ਕੋਈ ਹੋਰ ਨਹੀਂ ਹੋ ਸਕਦਾ। ਉੱਥੇ ਹੀ ਮ੍ਰਿਤਕ ਗਗਨਦੀਪ ਸਿੰਘ ਆਪਣੇ ਪਿੰਡ ਵਿੱਚ ਗਗਨ ਭਲਵਾਨ ਵਜੋਂ ਵੀ ਜਾਣਿਆ ਜਾਂਦਾ ਸੀ। ਤਾਂ ਆਪਣੇ ਇਲਾਕੇ ਅਤੇ ਇਲਾਕੇ ਦੇ ਬਾਹਰ ਆਪਣੀ ਭਲਵਾਨੀ ਦੇ ਜੋਹਰ ਦਿਖਾ ਕੇ ਇਹ ਆਪਣਾ ਘਰ ਚਲਾ ਰਿਹਾ ਸੀ। ਤਾਂ ਇਹ ਮ੍ਰਿਤਕ ਨੌਜਵਾਨ ਆਪਣੇ ਬਜ਼ੁਰਗ ਮਾਂ-ਬਾਪ ਦਾ ਇਕਲੌਤਾ ਸਹਾਰਾ ਸੀ। ਜਾਣਕਾਰੀ ਅਨੁਸਾਰ 13 ਸਾਲ ਪਹਿਲਾਂ ਵੱਡੇ ਪੁੱਤ ਦੀ ਵੀ ਬਿਮਾਰੀ ਨਾਲ ਜਾਨ ਚਲੀ ਗਈ ਸੀ। ਉੱਥੇ ਹੀ ਇਲਾਕੇ ਭਰ ਦੇ ਵਿੱਚ ਇਹ ਖਬਰ ਸੁਣ ਕੇ ਲੋਕਾਂ ਦੇ ਵਿੱਚ ਜਿੱਥੇ ਸਹਿਮ ਦਾ ਮਾਹੌਲ ਹੈ, ਉੱਥੇ ਹੀ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ।
ਸਾਨੂੰ ਨਹੀਂ ਪਤਾ ਲੱਗਦਾ ਕਿਸ ਤਰ੍ਹਾਂ ਕੀ ਕੀਤਾ, ਕਿਸ ਤਰ੍ਹਾਂ ਨਹੀਂ। ਬੇਟਾ ਤਾਂ ਚੰਗਾ ਭਲਾ ਮਨਾਉਂਦਾ, ਮੈਂ ਡੈਡੀ ਮੈਂ ਗੱਡੀ ਚਲਾਉਣ ਡਿਆ ਵਾਂ ਤੇ ਮੇਰੇ ਸਿਰ ਪੀੜ ਤੇ ਮੈਨੂੰ ਉਲਟੀਆਂ ਆਉਣ ਡਈਆਂ ਵਾਂ। ਤੇ ਮੈਂ ਕਿਹਾ ਤੂੰ ਉੱਥੇ ਦਵਾਈ ਜਾ ਕੇ ਲਿਆ ਜਾ ਕੇ। ਕਹਿੰਦਾ ਦਵਾਈ ਲੈਣਾ ਵਾਂ। ਤੇ ਸ਼ਾਮਾਂ ਨੂੰ ਪੁੱਛਿਆ ਮੈਂ ਕੋਈ ਫਾਇਦਾ? ਕਹਿੰਦਾ ਕੋਈ ਫਾਇਦਾ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ, ਕੋਈ ਫਾਇਦਾ ਨਹੀਂ ਹੋਇਆ ਮੈਨੂੰ, ਨਾ ਸਿਰ ਪੀੜ ਹਟੀ ਨਾ ਉਲਟੀਆਂ ਹਟੀਆਂ ਗਈਆਂ।
ਓਏ ਰੱਬਾ ਓਏ।
ਕਿੰਨੀ ਕੁ ਉਮਰ ਸੀ ਬੇਟੇ ਦੀ?
26-27 ਸਾਲ ਉਮਰ ਹੀ ਉਹਦੀ, ਸਾਰੀ ਉਮਰ ਕਿੰਨੀ ਹੈ।
ਕਿੰਨੇ ਦਿਨ ਲੱਗੇ ਅੱਜ ਡੈੱਡ ਬੋਡੀ ਘਰ ਆਉਣ ਨੂੰ?
18 ਦਿਨ ਹੋ ਗਏ ਅੱਜ ਉਹਦੇ ਨੂੰ, ਅੱਜ 18 ਦਿਨ ਹੀ ਆਏ ਗਏ। ਉਹ ਵੀ ਚਲੋ ਹਰ ਕਿਸੇ ਨੇ ਮਦਦ ਕੀਤੀ ਤੇ ਫੇਰ ਆਏ ਗਏ, ਇਹ ਤੇ ਉੱਦਾਂ ਕੌਣ ਕਰਦਾ? ਤੇ ਤਾਂ ਹੀ ਤੇ ਬੱਚੇ ਬਾਹਰ ਜਾਂਦੇ ਵੀ ਸਾਡੇ ਬੱਚੇ ਚਲੋ ਕਿਤੇ ਬਾਹਰੋਂ ਕਮਾਉਣਗੇ ਕਿ ਆਪਣੇ ਘਰ ਕਰਨਗੇ, ਤੇ ਜੇ ਚੰਗਾ ਘਰ ਹੋਵੇ ਤਾਂ ਕਿਸੇ ਨੂੰ ਲੋੜ ਵੀ ਕੀ ਜਾਣ ਦੀ ਹੈਗੀ ਗੀ।
ਭਲਵਾਨੀ ਕਰਦਾ ਸੀ, ਭਲਵਾਨੀ ਨਾਲ ਗੁਜ਼ਾਰਾ ਨਹੀਂ ਸੀ ਹੁੰਦਾ।
ਪਹਿਲਵਾਨੀ ਟੌਪ ਦਾ, ਪਹਿਲਵਾਨੀ ਚੰਗਾ ਟੌਪ।
ਗੁਜ਼ਾਰਾ ਨਹੀਂ ਸੀ
ਭਲਵਾਨੀ ਚ ਬਹੁਤ ਗੁਜ਼ਾਰਾ ਕਿੰਨਾ ਕੁ ਹੋਣਾ ਕਰਦਾ। ਇਸੇ ਕਰਕੇ ਲੋਕ ਆਖਦੇ ਵੀ ਚਲੋ ਬੱਚੇ ਬਾਹਰ ਜਾਣਗੇ, ਕਮਾਉਣਗੇ, ਕੋਈ ਕਰਨਗੇ।
ਕਦੇ ਘਾਟਾ ਪੂਰਾ ਨਹੀਂ ਹੋਣਾ, ਉਹਨੇ ਕਮਾਉਣਾ ਸੀ ਤੇ ਤੁਹਾਨੂੰ ਖਵਾਉਣਾ, ਤੁਹਾਡੀ ਸੇਵਾ ਕਰਨੀ।
ਕਦੇ ਨਹੀਂ, ਸਾਨੂੰ ਤੇ ਲੱਭਣਾ ਨਹੀਂ ਸਾਰੀ ਉਮਰ, ਸਾਰੀ ਉਮਰ ਗੋਡਿਆਂ ਤੋਂ ਸਾਡੇ ਕੋਲ ਤੁਰ ਜਾਂਦਾ, ਅੱਖਾਂ ਤੋਂ ਸਾਨੂੰ ਨਹੀਂ ਦੇਖਦਾ, ਕੀ ਕਰਨਾ ਉਹਨਾਂ ਨੇ। ਅਸੀਂ ਤੇ ਬਰਬਾਦ ਇੱਕ ਹਿਸਾਬ ਦੇ ਹੋ ਗਏ, ਸਾਨੂੰ ਕੁਛ ਨਹੀਂ ਸਾਡਾ ਲੱਗਦਾ, ਕੀ ਕਰਨਾ ਉਹਨਾਂ ਨੇ।
ਉਸ ਨਹੀਂ ਤੇ ਕਿਉਂਕਿ ਆਪ ਤੇ ਆਣੀ।
ਤੇ ਜੀ ਕਿਉਂ ਕਰ ਲੇਗਾ, ਨਹੀਂ ਤਾਂ ਕੌਣ ਆਪਣੇ ਆਪ ਕਿੰਨੇ ਕਰ ਲੇਗਾ। ਬਹੁਤ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜਿੰਨਾ ਕਰ ਲਈ ਬਈ।
ਵੇਖੋ, ਅਸੀਂ ਰੰਧਾਵਾ ਸਾਹਿਬ ਕੋਲ ਗਏ ਸਾਰੇ ਇਕੱਠੇ ਹੋ ਕੇ, ਮੋਹਤਬਰ ਸੱਜਣ ਕੋਟਲੀ ਸੂਰਤ ਮੱਲੀ ਦੇ ਨਾਲ ਇਹਨਾਂ ਦੇ ਚਾਚਾ ਜੀ ਵੀ ਗਏ, ਆੜ੍ਹਤੀ ਸਾਹਿਬ ਗਏ, ਹੋਰ ਕਾਫੀ ਜਸਕਰਨ ਸਿੰਘ ਸ਼ਾਹਪੁਰ ਤੋਂ ਇਹ ਵੀ ਗਏ। ਉਹਨਾਂ ਨੇ ਗਾੜੀਆਂ ਵੇਖ ਕੇ ਸਾਰਾ ਹਿਸਾਬ ਕਿਤਾਬ ਲਾ ਕੇ ਸਲਾਰੀਆ ਸਾਹਿਬ ਨੂੰ ਕਿਹਾ, ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਵੀ ਵਿੱਚ ਛੁੱਟੀਆਂ ਵੀ ਆ ਗਈਆਂ ਕਾਫੀ, ਇੱਕ ਹਫ਼ਤਾ ਛੁੱਟੀਆਂ ਰਹੀਆਂ ਨੇ, ਉਹਦੇ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਪਈ ਆ, ਨਹੀਂ ਤੇ 15 ਦਿਨ ਦੇ ਵਿੱਚ ਵਿੱਚ ਡੈੱਡ ਬੋਡੀ ਜਿਹੜੀ ਆ ਸਾਡੀ ਇੱਥੇ ਆ ਜਾਣੀ ਸੀ। ਹੁਣ ਉਹਨਾਂ ਨੇ ਰੰਧਾਵਾ ਸਾਹਿਬ ਦੇ ਕਹਿਣ ਦੇ ਉੱਤੇ ਸਲਾਰੀਆ ਸਾਹਿਬ ਨੇ ਬੜੀ ਮਿਹਨਤ ਕੀਤੀ ਆ ਔਰ 20 ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਆ ਡੈੱਡ ਬਾਡੀ ਉੱਥੇ ਤੁਹਾਨੂੰ ਪਤਾ ਹੀ ਆ ਕਾਰਵਾਈ ਬੜੀ ਹੁੰਦੀ ਆ, ਕਦੀ ਕੁਝ, ਕਦੀ ਡੈਥ ਸਰਟੀਫਿਕੇਟ, ਕਦੀ ਪੋਸਟਮਾਰਟਮ, ਕਦੀ ਕੁਝ। ਉਹਨਾਂ ਨੇ ਬਹੁਤ ਮਿਹਰਬਾਨੀ ਕੀਤੀ ਆ ਸਾਡੇ ਇੱਥੇ ਪਿੰਡ ਦੇ ਉੱਤੇ ਤੇ ਉਹਨਾਂ ਨੇ ਸਾਡੀ ਡੈੱਡ ਬੋਡੀ ਜਿਹੜੀ ਆ ਉਹ ਭੇਜ। ਇਮਾਨਦਾਰ ਜਿਹੜੇ ਇਮਾਨਦਾਰ, ਤੁਹਾਨੂੰ ਪਤਾ ਇਮਾਨਦਾਰ ਜਿਹੜੇ ਪਰਿਵਾਰ ਹੈ ਜੀ, ਉਹ ਤੇ ਇਮਾਨਦਾਰ ਨਾਲ ਰੋਟੀ ਮਾਂ ਖਾ ਸਕਦੇ ਆ। ਔਰ ਜੋ ਆਖੋ ਨਾ ਵੀ ਕੋਠੀਆਂ ਬਣਾ ਲਓ, ਜੇ ਕਰ ਲਓ, ਉਹ ਨਹੀਂ ਹੈ। ਇਹਨਾਂ 'ਚ ਕੋਈ ਗਲਤ ਕੰਮ ਨਹੀਂ ਹੈ ਕੋਈ ਜਾਂ ਕੋਈ ਸ਼ੁਰੂ ਤੋਂ ਲੱਗ ਕੇ ਇਹਨਾਂ ਦੇ ਫਾਦਰ ਸਾਹਿਬ ਤੋਂ ਲੱਗ ਕੇ ਇਮਾਨਦਾਰੀ ਨਾਲ ਉਹ ਵੀ ਆਪਣੇ ਭਲਵਾਨ ਵੀ ਘੁਲਦੇ ਰਹੇ ਨੇ ਤੇ ਇਸ ਕਰਕੇ ਇਹਨਾਂ ਨੂੰ ਸ਼ੌਂਕ ਸੀ ਤੇ ਬੱਚੇ ਪਾਲਣੇ, ਭਲਵਾਨ ਬਣਾਉਣੇ।
ਵੇਖੋ, ਪਰਿਵਾਰ ਨੂੰ ਇਹ ਘਰ ਦੇ ਹਾਲਾਤ ਤੁਸੀਂ ਵੇਖ ਹੀ ਲਏ ਆ। ਵਿਚਾਰਾ ਭਲਵਾਨੀ ਕਰਦਾ ਸੀ। ਪਹਿਲਾਂ ਵੀ ਬੱਚਾ ਜਿਹੜਾ ਇਹਨਾਂ ਦਾ ਪੂਰਾ ਸੀ, ਉਹ ਵੀ ਭਲਵਾਨੀ ਕਰਦਾ ਸੀ। ਪਰਿਵਾਰ ਬਹੁਤ ਵਧੀਆ ਵਾ। ਆ ਬਾਬਾ ਜੀ ਹੁਣੀ ਆ, ਭਮਰਾ ਸਾਹਿਬ ਲਾਗੇ ਖਲੋਤੇ ਨੇ। ਤੇ ਪਰਿਵਾਰ ਵੇਖ ਲਓ, ਵਿਚਾਰੇ ਨੇ ਮਿਹਨਤ ਕੀਤੀ, ਕਿਰਤ ਮਿਹਨਤ ਕਰਦਾ ਰਿਹਾ ਸੀ ਤੇ ਤੁਹਾਡੇ ਸਾਹਮਣੇ ਵਿਚਾਰਾ ਬਾਹਰ ਗਿਆ ਵਾ।
ਵੇਖ ਲਓ ਤੁਸੀਂ, ਬਾਕੀ ਜਾਣਦੇ ਹੀ ਜੇ। ਮਾਂ ਪਿਓ ਕੋਲ ਪਹਿਲੀ ਸਾਟੀ ਨਹੀਂ ਝੱਲੀ ਜਾਣ ਦੀ ਵਿਚਾਰਿਆਂ ਕੋਲ। ਪਹਿਲੇ ਨੂੰ ਵੀ ਅਟੈਕ ਹੋ ਗਿਆ ਸੀ, ਉਹ 21 ਕੁ ਸਾਲਾਂ ਦਾ ਸੀਗਾ, ਇਹ ਵੀ ਮੇਰੇ ਸਾਹ 23 24 ਸਾਲ ਉਮਰ ਦੱਸਦੇ। ਤੇ ਜਦੋਂ ਸਾਨੂੰ ਪਤਾ ਲੱਗਾ, ਅਸੀਂ ਇੱਥੋਂ ਤੱਕ ਆਏ ਇਹਨਾਂ ਕੋਲ। ਮੇਰਾ ਪਿੰਡ ਸ਼ਾਹਪੁਰ ਜਾ ਜਾਣਿਆ। ਮੈਂ ਉਦੋਂ ਇਹਨਾਂ ਦੀ ਖਬਰ ਸੁਣੀ ਤੇ ਖਬਰ ਸੁਣ ਕੇ ਮੈਂ ਆਇਆ। ਸਲਾਰੀਆ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਫੋਨ ਤੇ। ਉਹਨਾਂ ਮੈਨੂੰ ਫੋਨ ਕੀਤਾ ਵੀ ਤੇਰੇ ਲਾਗੇ ਕੋਟਲੀ ਸੂਰਤਮੱਲੀ ਪਿੰਡ ਹੈ, ਜਿਸ ਕਾਰਨ ਉੱਥੇ ਜਾ। ਉਹ ਤੋਂ ਪਹਿਲਾਂ ਭਮਰਾ ਸਾਹਿਬ ਉਹਨਾਂ ਨਵੀਂ ਗੱਲ ਹੋ ਗਈ ਸੀ ਤੇ ਮੈਂ ਤਾਂ ਸਲਾਰੀਆ ਸਾਹਿਬ ਦਾ ਬੜਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਇੱਥੋਂ ਤੱਕ ਉਹਨਾਂ ਦਾ ਚਲੋ ਉਹਨਾਂ ਦੀ ਡੈੱਡ ਬੋਡੀ ਰੋਲ ਨਹੀਂ ਦਿੱਤੀ ਵੀ ਉਹਨਾਂ ਦੀ ਡੈੱਡ ਬੋਡੀ 20 ਦਿਨਾਂ ਦੇ ਵਿੱਚ ਵਿੱਚ ਪਹੁੰਚ ਗਈ। ਪਹਿਲਾਂ ਹੀ ਆ ਜਾਣੀ ਸੀ, ਉਹ ਥੋੜ੍ਹੀ ਕੁ ਆਪਣਾ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਸੀ ਉਹ ਥੋੜ੍ਹੀ ਕੁ ਲੇਟ ਹੋ ਗਈ ਸੀ। ਉਹ ਕਾਰਵਾਈਆਂ ਤੁਹਾਨੂੰ ਪਤਾ ਬਾਹਰ ਦੀਆਂ। ਤੇ ਤਾਲਮੇਲ ਮੇਰੀ ਸਲਾਰੀਆ ਸਾਹਿਬ ਨਾਲ ਵੀ ਹੁੰਦੀ ਰਹੀ ਤੇ ਆਪਣੇ ਭਮਰਾ ਸਾਹਿਬ ਨਾਲ ਵੀ ਹੁੰਦੀ ਰਹੀ ਸੀ। ਤੇ ਮੈਂ ਤਾਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਲਾਰੀਆ ਸਾਹਿਬ ਦਾ, ਜਿਹੜੇ ਇਹੋ ਜਿਹੇ ਪਰਿਵਾਰ ਦੇ ਨਾਲ ਉਹ ਖੜਦੇ ਆ।
ਸਤਿ ਸ਼੍ਰੀ ਅਕਾਲ ਜੀ। ਅੱਜ ਦੁਖੀ ਹਿਰਦੇ ਨਾਲ ਮੈਂ ਇਹ ਗਗਨਦੀਪ ਦੇ ਪਰਿਵਾਰ ਔਰ ਉਹਨਾਂ ਦੇ ਰਿਸ਼ਤੇਦਾਰ ਔਰ ਇਨਸਾਨੀਅਤ ਔਰ punjab ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਗਗਨਦੀਪ ਜੋ ਕਿ ਸਾਊਦੀ ਅਰਬ ਦੇ ਵਿੱਚ ਆਪਣੇ ਪਰਿਵਾਰ ਦੀ ਜਿਹੜੀ ਸੀਗੀ ਉਹ ਕਾਇਆ ਨੂੰ ਪਲਟਣ ਵਾਸਤੇ ਗਿਆ ਸੀਗਾ ਕਿ ਚੰਗੇ ਦਿਨ ਆਉਣਗੇ, ਲੇਕਿਨ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ। ਗਗਨਦੀਪ ਜੋ ਕਿ ਸਾਨੂੰ ਕੁਝ ਦਿਨ ਪਹਿਲਾਂ ਇਸ ਸੰਸਾਰ ਤੋਂ ਅਲਵਿਦਾ ਕਰ ਗਿਆ ਸੀ, ਅੱਜ ਉਸ ਦਾ ਪਾਰਥਿਕ ਸਰੀਰ ਉਹ ਫਲਾਈਟ ਜਿਹੜੀ ਹੈ ਇੰਡੀਆ ਦੇ 3:30 ਵਜੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਹੀ ਹੈ ਔਰ ਸਾਡੀ ਉੱਥੇ ਐਂਬੂਲੈਂਸ ਜਿਹੜੀ ਆ ਉਹ ਲੈ ਕੇ ਉਹਨੂੰ ਪਰਿਵਾਰ ਤੱਕ ਪਹੁੰਚਦੀ ਕਰੇਗੀ। ਸੰਸਕਾਰ ਜਿਹੜਾ ਉਹ ਅੱਜ ਹੀ ਉਸ ਗਗਨਦੀਪ ਦਾ ਉਹਨਾਂ ਦੇ ਪੈਤਰਿਕ ਪਿੰਡ ਦੇ ਵਿੱਚ ਹੋਏਗਾ। ਮੈਂ ਪਰਿਵਾਰ ਦੀ ਇਸ ਦੁੱਖ ਦੀ ਘੜੀ ਦੇ ਵਿੱਚ ਬਰਾਬਰ ਦਾ ਸ਼ਰੀਕ ਹਾਂ ਔਰ ਨਾਲ ਹੀ ਮੈਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਮੈਂਬਰ ਪਾਰਲੀਮੈਂਟ ਲੋਕ ਸਭਾ ਗੁਰਦਾਸਪੁਰ, ਜਿਨ੍ਹਾਂ ਨੇ ਮੇਰੇ ਇਹ ਧਿਆਨ ਦੇ ਵਿੱਚ ਗੱਲ ਲਿਆਂਦੀ ਸੀਗੀ। ਉਹਨਾਂ ਨੇ ਮੈਨੂੰ ਦੱਸਿਆ ਫੋਨ ਕਰਕੇ ਕਿ ਇਸ ਤਰ੍ਹਾਂ ਸਾਡੇ ਏਰੀਏ ਦੇ ਕੋਟ ਸੂਰਤ ਮੱਲੀਆਂ ਦੇ ਉਸ ਬੱਚੇ ਦੀ ਅਚਾਨਕ ਬੇਵਕਤੀ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਇਹ ਇੱਕ ਬੜਾ ਸਾਨੂੰ ਵੀ ਚੈਲੰਜਿੰਗ ਹੋ ਜਾਂਦਾ ਹੈਗਾ ਕਿ ਉੱਥੋਂ ਦੀਆਂ ਸਰਕਾਰਾਂ ਨਾਲ, ਪੁਲਿਸ ਪ੍ਰਸ਼ਾਸਨ ਨਾਲ, ਉਸ ਦੇ ਨਾਲ ਨਾਲ ਆਪਣੀਆਂ ਐਮਬੈਸੀਆਂ, ਕੌਂਸਲੇਟ ਜਨਰਲ ਆਫਿਸਾਂ ਦੇ ਨਾਲ ਮੱਥਾ ਪੇਚੀ ਕਰਨੀ ਪੈਂਦੀ ਹੈਗੀ ਹੈ ਕਿ ਬਹੁਤ ਸਮਾਂ ਲੱਗ ਜਾਂਦਾ ਹੈਗਾ। ਉਹ ਇਨਕੁਆਰੀਆਂ ਦੇ ਵਿੱਚ, ਉਹ ਪੋਸਟਮਾਰਟਮ ਰਿਪੋਰਟ ਦੇ ਵਿੱਚ, ਉਹ NOC, ਨੋ ਆਬਜੈਕਸ਼ਨ ਸਰਟੀਫਿਕੇਟ ਲੈਣ ਦੇ ਵਿੱਚ, ਉਹ ਫਲਾਈਟ ਦਾ ਯਾਨੀ ਕਿ ਵੀ ਬੰਦੋਬਸਤ ਕਰਨ ਦੇ ਵਿੱਚ, ਹੋਰ ਕਈ ਛੋਟੇ-ਮੋਟੇ ਡਾਕੂਮੈਂਟੇਸ਼ਨ ਹੁੰਦੇ ਹੈਗੇ ਆ ਜਿਨ੍ਹਾਂ ਦੇ ਲਈ ਸਮਾਂ ਲੱਗ ਜਾਂਦਾ। ਪਹਿਲਾਂ ਤੇ 2-2 ਮਹੀਨੇ, 4-4 ਮਹੀਨੇ ਲੱਗ ਜਾਂਦੇ ਸੀ, ਲੇਕਿਨ ਇਹ ਹੁਣ ਇਹ ਹੈ ਕਿ ਹਫ਼ਤਿਆਂ ਦੇ ਵਿੱਚ ਹੀ ਜਿਹੜੀ ਹੈ ਉਹ ਡੈੱਡ ਬਾਡੀ ਚਲੋ ਪਰਿਵਾਰ ਤੱਕ ਪਹੁੰਚ ਜਾਂਦੀ ਹੈਗੀ ਹੈ ਔਰ ਪਰਿਵਾਰ ਜਿਹੜਾ ਉਹਦਾ ਆਪਣੇ ਹੱਥੀਂ ਰਸਮਾਤ ਜਿਹੜੀ ਪੂਰੀ ਕਰਕੇ ਉਹਨਾਂ ਦਾ ਪੁੱਤ ਤੇ ਵਾਪਸ ਆ ਨਹੀਂ ਜਾਂਦਾ, ਲੇਕਿਨ ਇਹ ਹੈ ਕਿ ਉਹਨਾਂ ਨੂੰ ਇੱਕ ਤਸੱਬਰ ਮਿਲ ਜਾਂਦਾ ਕਿ ਉਹ ਆਪਣੇ ਹੱਥੀਂ ਜਿਹੜਾ ਹੈਗਾ ਉਹ ਉਹਨਾਂ ਦੀ ਰਸਮ ਕਿਰਿਆ ਕਰ ਲੈਂਦੇ ਹੈਗੇ ਆ।
ਸੋ ਮੈਂ ਇੱਥੇ ਹੀ ਵੱਡੇ ਭਾਈ ਸਾਹਿਬ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ, ਐਮਪੀ ਗੁਰਦਾਸਪੁਰ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਇਹੋ ਜਿਹੇ ਜ਼ਿੰਮੇਵਾਰ ਜਿਹੜੀਆਂ ਸ਼ਖਸੀਅਤਾਂ ਹੁੰਦੀਆਂ ਹੈਗੀਆਂ, ਚਲੋ ਉਹਨਾਂ ਨੇ ਇਸ ਪਰਿਵਾਰ ਨੂੰ ਬਹੁਤ ਦਿਲਾਸਾ ਦਿੱਤਾ, ਮੇਰੇ ਨਾਲ ਉਹ ਸੰਪਰਕ ਦੇ ਵਿੱਚ ਰਹੇ ਔਰ ਅੱਜ ਉਸ ਬੱਚੇ ਦਾ, ਗਗਨਦੀਪ ਦਾ, ਉਹਨਾਂ ਦੇ ਪਿੰਡ ਦੇ ਵਿੱਚ ਸੰਸਕਾਰ ਹੋ ਰਿਹਾ। ਮੈਂ ਦੁਬਈ ਇਸ ਵੇਲੇ ਔਰ ਮੇਰੀ ਹਾਜ਼ਰੀ ਪਰਿਵਾਰ, ਰਿਸ਼ਤੇਦਾਰ ਔਰ ਸਾਰੇ ਹੀ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਕਬੂਲ ਕਰਨ, ਮੈਂ ਇਹੋ ਹੀ ਅਰਦਾਸ ਕਰ ਸਕਦਾ। ਧੰਨਵਾਦ।